ਪਾਉ ਪ੍ਰੋ ਆਇਆ ਜੀ ਵੇਖ ਕੇ ਆ ਦੇਖੋ ਉਸ ਵਕਤ ਹਿਟਲਰ ਦੇ ਸਮੇਂ ਦੀ ਇਹ ਗੋਦਾਮ ਸਾਜੀ ਜਿਵੇਂ ਗੱਡੀਆਂ ਗੁੱਡੀਆਂ ਸਾਰਾ ਹਥਿਆਰ ਸਿਸਟਮ ਸਾਰਾ ਇੱਥੇ ਪਿਆ ਹੁੰਦਾ ਨਾ ਉਸ ਵਕਤ ਦੇ ਪੁਰਾਣੇ ਦਰਵਾਜ਼ੇ ਨੇ ਜੀ ਤੇ ਦੇਖੋ ਤੁਸੀਂ ਤੇ ਉਸ ਵਕਤ ਦੇ ਪੁਰਾਣੇ ਦਰਵਾਜ਼ੇ ਨੇ ਇਹ ਬਾਹਰਲਾ ਜਦੋਂ ਆਪਾਂ ਇੰਟਰ ਕਰਦੇ ਉਹ ਦ੍ਰਿਸ਼ੇ ਜੀ ਤੇ ਬਰਫ਼ ਪਈ ਹੋਈ ਹੈ ਉਹ ਮੇਰੇ ਵੀਰ ਵੇਖ ਕੇ ਜਾ ਰਹੇ ਨੇ ਠੀਕ ਹੈ ਜੀ ਮੈਨੂੰ ਲੱਗਦਾ ਹੈ ਵੀ ਜਿਵੇਂ ਨਾ ਜੇਲ੍ਹ ਹੈ ਜਿੱਥੇ ਜਿਵੇਂ ਡੱਕਿਆ ਜਾਂਦਾ ਹੈ ਨਾ ਯਹੂਦੀਆਂ ਨੂੰ ਅੰਦਰ ਤੇ ਉਹ ਦੇਖੋ ਬੜੇ ਹੋਏ ਨੇ ਕੁਝ ਨਾ ਕੁਝ ਸਿਸਟਮ ਹੈ ਸੀ ਸੋ ਤੋ ਦੇਖੋ ਇਹ ਮੇਨ ਗੇਟ ਹੈ ਜਿਸ ਤੋਂ ਆਪਾਂ ਅੰਦਰ ਨੂੰ ਮੈਂ ਹੁਣ ਅੰਦਰਲੇ ਪਾਸੇ ਘੁਲਤਾ ਵਾਂ ਬਾਹਰਲੇ ਪਾਸੇ ਵੀਡੀਓ ਬਣਾਵਾਂਗੇ ਇਹ ਮੇਨ ਕਿਲੇ ਦਾ ਦਰਵਾਜ਼ਾ ਹੈ ਹਿਟਲਰ ਦਾ ਜਿਹੜਾ ਆਪਾਂ ਇੰਟਰ ਹੁੰਦੇ ਅੰਦਰ ਹਨਾ ਤੇ ਇਹ ਦੇਖੋ ਇਹ ਸਾਰੀਆਂ ਵੀਡੀਓ ਮੈਂ ਬਣਾ ਕੇ ਪਾਵਾਂਗਾ ਤੁਸੀਂ ਪਾਰਟ 1 ਪਾਰਟ 2 ਪਾਰਟ 3 ਇਸ ਹਿਸਾਬ ਨਾਲ ਵੇਖਿਆ ਜੀ ਠੀਕ ਹੈ ਵੀਰੋ ਆ ਦੇਖੋ ਪੁਰਾਣਾ ਦਰਵਾਜ਼ਾ ਉਸ ਵਕਤ ਦਾ ਇੱਕ ਘਰੇ ਦਾ ਮੇਨ ਦਰਵਾਜ਼ਾ ਜਦੋਂ ਆਪਾਂ ਇੰਟਰ ਹੁੰਨੇ ਆ ਥੱਲੇ ਉਸ ਵਕਕੇ ਦਾ ਦਰਵਾਜ਼ਾ ਇਹਦੀ ਆ ਦੇਖੋ بارش ਪੈ ਰਹੀ ਹੈ ਮੱਠੀ ਮੱਠੀ ਆ ਦੇਖੋ ਜੀ ਇਹ ਬਾਹਰਲਾ ਪਾਸਾ ਹੈ ਇਥੋਂ ਮੇਨ ਜਿਹੜਾ ਕਿਲਾ ਹੈ ਜਿਹੜੀ ਯਹੂਦੀਆਂ ਦੀ ਮਾੜੀ ਕਿਸਮਤ ਇਥੋਂ ਸ਼ੁਰੂ ਹੁੰਦੀ ਹੈ ਇਸ ਦਰਵਾਜੇ ਦੇ ਅੰਦਰ ਰਾਹੀ ਉਹਨਾਂ ਨੂੰ ਗੈਸ ਦੀਆਂ ਪੱਟੀਆਂ ਵਿੱਚ ਸੜਾਇਆ ਜਾਂਦਾ ਸੀ ਇਥੋਂ ਲੰਘ ਕੇ ਸਾਰੇ ਜਾਂਦੇ ਸਨ ਜੀ ਸੋ ਉਸ ਵਕਤ ਦਾ ਏ ਹਿਟਲਰ ਦਾ ਕਿਲਾ ਆ برف ਇਕੱਠੀ ਹੋਈ ਪਈ ਇੱਥੇ ਬਹੁਤ ਜ਼ਿਆਦੀ ਤੇ ਆਓ ਤੁਹਾਨੂੰ ਮੈਂ ਦਿਖਾਉਣਾ ਵਾ ਵੇਖੋ ਬਹੁਤ ਵੱਡੀ ਦਰਵਾਜ਼ਾ ਜਿਸ ਤੋਂ ਅੰਦਰ ਵੇਖ ਕੇ ਆਏ ਆ ਇੱਕ ਕਿਲੇ ਦੀ ਸਾਰੀ ਦਰਵਾਜ਼ ਹੈ ਜੀ ਇਹ ਸਾਰਾ ਬਾਹਰਲਾ ਦ੍ਰਿਸ਼ برف ਪਈ ਹੋਈ ਹੈ ਸਾਰੇ ਪਾਸੇ ਮੈਨੂੰ ਲੱਗਦਾ ਹੈ ਉਹ ਜਗ੍ਹਾ ਜਿੱਥੇ ਲਾਸ਼ਾਂ ਨੂੰ ਇਕੱਠੀਆਂ ਕਰਕੇ ਨਾ ਤੇ ਉਹਨਾਂ ਦੇ ਉਸ ਕੀਤਾ ਜਾਂਦਾ ਸੀ ਜਿੱਦਾਂ ਨਾ ਤੇ ਇਰਲਾ ਜੰਹ ਲਾਸ਼ਾਂ ਦੇ ਜਿਵੇਂ ਉਹ ਜਾਂ ਤਲਾਬ ਲਾ ਲ ਉਸ ਵਕਤ ਦਾ ਪਾਣੀ ਦਾ ਹਨ ਸੋ ਇਦਾਂ ਦੀ ਕੋਈ ਚੀਜ਼ ਹੈ ਸੋ ਆਪਰੇ ਉਧਰ BMW ਗੱਡੀ ਖਲੋਤੀ ਹੈ ਭਾਈ ਸਾਨੂੰ ਲੈ ਕੇ ਆਇਆ ਸਨ ਇਹ ਦੇਖੋ ਅਸਤਰੀਆ ਦਾ ਨਜ਼ਾਰਾ ਹਿਟਲਰ ਦੀ ਜੀਲ ਦਾ ਨਜ਼ਾਰਾ ਆ ਬਰਫ਼ ਪਈ ਹੋਈ ਹੈ ਸਾਰੀ ਇਹ ਬਾਹਰ ਦਾ ਨਜ਼ਾਰਾ ਜੀ ਜੀਲ ਦਾ ਬਾਹਰਲੇ ਪਾਸੇ ਆਪਾਂ ਆ ਗਏ ਬਰਫ਼ ਪਈ ਹੋਈ ਹੈ ਬਹੁਤ ਜਾਂਦੀ ਇੱਕ ਵਾਰੀ ਆਪਾਂ ਕੈਮਰਾ ਹੋਰ ਖੁਮਾ ਦਈਏ ਆਖਰੀ ਵਾਰ ਆ ਤੁਸੀਂ ਵੇਖ ਲਓ ਇਹ ਉਹ ਦਰਵਾਜ਼ਾ ਜਿੱਥੋਂ ਯਹੂਦੀ ਅੰਦਰ ਇੰਟਰ ਹੁੰਦੇ ਹਨ ਨਾ ਇੱਥੋਂ ਬਾਹਰ ਨਹੀਂ ਸਨ ਹੁੰਦੇ ਫਿਰ ਉਹਨਾਂ ਦੀਆਂ ਲਾਸ਼ਾਂ ਹੀ ਬਾਹਰ ਹੁੰਦੀਆਂ ਉਹਨਾਂ ਦੇ ਪਿੰਜਰ ਹੀ ਬਾਹਰ ਹੁੰਦੇ ਹਨ ਇੱਥੋਂ ਇਹ ਉਹ ਜੇਲ ਹੈ ਜੀ ਇਹ ਅਸਟਰੀਆ ਲਿੰਸ ਸ਼ਹਿਰ ਤੋਂ ਬਾਹਰ ਬਣਿਆ ਹੋਇਆ ਪਹਾੜਾਂ ਦੇ ਵਿੱਚ ਨਾ ਆ ਦੇਖੋ ਇੱਧਰ ਸਾਰੇ ਪਹਾੜ ਹੀ ਪਹਾੜ ਨੇ ਇਹ ਸਾਰਾ ਕਿਲਾ ਜਿਹੜਾ ਬਾਹਰਲੇ ਪਾਸੇ ਬਣਿਆ ਹੋਇਆ ਜੀ ਜਿੱਥੇ ਯਹੂਦੀਆਂ ਦੀ ਜ਼ਿੰਦਗੀ ਸਮਾਪਤ ਹੁੰਦੀ ਸੀ ਹਿਟਲਰ ਵੱਲੋਂ ਸਾਰਾ ਓਕੀਲਾ ਜੀ ਬਾਹਰ ਬਹੁਤ ਠੰਡੇ ਵੈਸੇ ਪਰ ਆਪਾਂ ਕੋਈ ਨਹੀਂ ਆਪਾਂ ਆਏ ਆ ਆਪਾਂ ਤੁਹਾਡੇ ਵਾਸਤੇ ਇੰਨੀ ਕੁ ਠੰਡ ਤੇ ਚੱਲੀ ਸਕਨੇ ਆ ਇਹ ਬਾਹਰਲਾ ਪਾਸਾ ਹੈ ਜੀ ਸਾਰਾ ਇਹ ਆਪਣੀ ਗੱਡੀ ਆ ਜੀ BMW ਜਿਹਦੇ ਵਿੱਚ ਆਪਾਂ ਬਹਿ ਕੇ ਆਏ ਆ ਤੇ ਗੁਰੂ ਘਰ ਦੇ ਸਾਡੇ ਸੈਕਟਰੀ ਆਓ ਤਨਵੀਰ ਜੀ ਦਰਸ਼ਨ ਕਰਨੇ ਇਹ ਆ ਜੀ ਗੁਰੂ ਘਰ ਦੇ ਲੀਡਸ ਗੁਰਦੁਆਰਾ ਦੇ ਇਹ ਮੁੱਖ ਸੇਵਾਦਾਰ ਵੀਰ ਗੁਰਪ੍ਰੀਤ ਸਿੰਘ ਜੀ ਮੁੱਖ ਸੇਵਾਦਾਰ ਆ ਕਿ ਆਪਾਂ ਸੈਕਟਰੀ ਆ ਆਹਾਹਾ ਕੀ ਬਾਤ ਹੈ ਇਹਨਾਂ ਬੜੀ ਕਿਰਪਾ ਕੀਤੀ ਏ ਸਾਨੂੰ ਆਪਣੀ ਆ BMW ਗੱਡੀ 'ਚ ਤੁਹਾਨੂੰ ਕਮਾਣ ਵਾਸਤੇ ਆਏ ਨੇ ਇਹਨਾਂ ਨੇ ਸਾਨੂੰ ਹਿਟਲਰ ਦੀ ਜੇਲ ਵਿਖਾਈ ਤੇ ਅੱਜ ਦਿਨ ਇਹਨਾਂ ਦਾ ਧੰਨਵਾਦੀਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ